ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਆਪ ਦਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਅਸੀਂ ਸ਼ੁਰੂ ਕਰਾਂਗੇ ਟੌਪ 20 ਕੁਐਸਚਨ, ਜੋ ਕਿ ਇੰਡੀਆ ਦੀ ਜੀਕੇ ਸੰਬੰਧੀ ਮਹੱਤਵਪੂਰਨ ਕੁਐਸਚਨ ਹੈ, ਜੋ ਪੰਜਾਬ ਦੇ ਹਰ ਪੇਪਰਾਂ ਲਈ ਮਸ਼ਹੂਰ ਹੈ ਤੇ ਮਹੱਤਵਪੂਰਨ ਹੈ। ਸੋ ਆਓ ਸ਼ੁਰੂ ਕਰਦੇ ਹਾਂ ਕੁਐਸਚਨ ਆਨਸਰ। ਭਾਰਤ ਦੇ ਰਾਸ਼ਟਰੀ ਫਲ ਨੂੰ ਕੀ ਕਿਹਾ ਜਾਂਦਾ ਹੈ? ਏ ਸੇਬ, ਬੀ ਅਨਾਨਾਸ, ਸੀ ਅੰਬ, ਡੀ ਕੇਲਾ। ਸੋ ਇਸ ਦਾ ਸਹੀ ਜਵਾਬ ਹੈ ਸੀ ਅੰਬ। ਨੈਕਸਟ ਕੁਐਸਚਨ, ਭਾਰਤ ਦੀ ਰਾਸ਼ਟਰੀ ਖੇਡ ਕਿਹੜੀ ਹੈ? A cricket, B hockey, C kabaddi, D football. ਸੋ ਇਸ ਦਾ ਸਹੀ ਜਵਾਬ ਹੈ ਬੀ ਹਾਕੀ। ਨੈਕਸਟ ਕੁਐਸਚਨ, ਭਾਰਤ ਦੀ ਸਭ ਤੋਂ ਉੱਚੀ ਚੋਟੀ ਕਿਹੜੀ ਹੈ? Option A Mount Everest, B Kanchenjunga, C Anamudi, D Nanga Parbat. ਸੋ ਇਸ ਦਾ ਸਹੀ ਜਵਾਬ ਹੈ ਕੰਚਨਜੰਗਾ। ਨੈਕਸਟ ਕੁਐਸਚਨ, ਇੱਕ ਮਨੁੱਖ ਦੇ ਸਰੀਰ ਵਿੱਚ ਕਿੰਨੀਆਂ ਹੱਡੀਆਂ ਹੁੰਦੀਆਂ ਹਨ? A 210, B 203, C 201, D 206। ਇਹ ਤਾਂ ਆਪ ਸਭ ਨੂੰ ਪਤਾ ਹੀ ਆਨਸਰ ਇਹਦਾ, ਆਪਸ਼ਨ ਡੀ 206 ਹੱਡੀਆਂ ਹੁੰਦੀਆਂ ਮਨੁੱਖੀ ਸਰੀਰ ਵਿੱਚ। ਨੈਕਸਟ ਕੁਐਸਚਨ, ਤਿਰੰਗੇ ਵਿੱਚ ਸਫੇਦ ਰੰਗ ਦਾ ਕੀ ਅਰਥ ਹੁੰਦਾ ਹੈ? ਏ ਸ਼ਕਤੀ, ਬੀ ਧਰਮ, ਸੀ ਸ਼ਾਂਤੀ, ਡੀ ਆਜ਼ਾਦੀ। ਸੋ ਇਸ ਦਾ ਸਹੀ ਜਵਾਬ ਹੈ ਸੀ ਸ਼ਾਂਤੀ। ਸਫੇਦ ਰੰਗ ਸ਼ਾਂਤੀ ਦਾ ਪ੍ਰਤੀਕ ਹੁੰਦਾ ਹੈ। ਨੈਕਸਟ ਕੁਐਸਚਨ, ਕਿਹੜਾ ਪੰਛੀ ਰਾਤ ਨੂੰ ਦੇਖ ਸਕਦਾ ਹੈ? ਏ ਹੰਸ, ਬੀ ਉੱਲੂ, ਸੀ ਮੋਰ, ਡੀ ਤੋਤਾ। ਇਸ ਦਾ ਸਹੀ ਜਵਾਬ ਸਾਰਿਆਂ ਨੂੰ ਪਤਾ ਹੀ ਹੈ, ਬੀ ਉੱਲੂ, ਜੋ ਰਾਤ ਨੂੰ ਦੇਖ ਸਕਦਾ ਹੈ। ਨੈਕਸਟ ਕੁਐਸਚਨ, ਭਾਰਤ ਦਾ ਰਾਸ਼ਟਰੀ ਪਸ਼ੂ ਕਿਹੜਾ ਹੈ? ਏ ਹਾਥੀ, ਬੀ ਘੋੜਾ, ਸੀ ਬਾਘ, ਡੀ ਗਾਂ। ਸੋ ਇਸ ਦਾ ਸਹੀ ਜਵਾਬ ਸੀ ਬਾਘ ਹੈ। ਨੈਕਸਟ ਕੁਐਸਚਨ, ਭਾਰਤ ਦੀ ਸਭ ਤੋਂ ਲੰਬੀ ਨਦੀ ਕਿਹੜੀ ਹੈ? Option A Sutlej, option B Godavari, option C Ganga, option D Brahmaputra. ਸੋ ਇਸ ਦਾ ਸਹੀ ਜਵਾਬ ਹੈ ਆਪਸ਼ਨ ਸੀ ਗੰਗਾ। ਅਗਲਾ ਕੁਐਸਚਨ, ਚੰਨ ਤੇ ਕਦਮ ਰੱਖਣ ਵਾਲਾ ਪਹਿਲਾ ਵਿਅਕਤੀ ਕੌਣ ਸੀ? ਏ ਬਜ਼ ਆਲਡਰਨ, ਬੀ ਨੀਲ ਆਰਮਸਟਰਾਂਗ, ਸੀ ਯੂਰੀ ਗਗਾਰਿਨ, ਡੀ ਰਾਕੇਸ਼ ਸ਼ਰਮਾ। ਇਸ ਦਾ ਸਹੀ ਜਵਾਬ ਬੀ ਨੀਲ ਆਰਮਸਟਰਾਂਗ।
ਨੈਕਸਟ ਕੁਐਸਚਨ, ਤਾਜ ਮਹਿਲ ਕਿਸ ਨੇ ਬਣਾਇਆ ਸੀ? A Akbar, B Babur, C Shahjahan, D Aurangzeb. ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਸ਼ਾਹਜਹਾਂ ਨੇ ਬਣਾਇਆ ਸੀ ਤਾਜ ਮਹਿਲ। ਇਹਦਾ ਸਹੀ ਆਨਸਰ ਸੀ। ਭਾਰਤ ਦੀ ਪਹਿਲੀ ਮਹਿਲਾ ਰਾਸ਼ਟਰਪਤੀ ਕੌਣ ਹੈ? A Indira Gandhi, B Draupadi Murmu, C Pratibha Patil, D Sonia Gandhi. ਸੋ ਇਸ ਦਾ ਸਹੀ ਜਵਾਬ ਹੈ ਸੀ ਪ੍ਰਤਿਭਾ ਪਾਟਿਲ। ਨੈਕਸਟ ਕੁਐਸਚਨ, ਕਿਹੜਾ ਜੀਵ ਹੱਡੀਆਂ ਤੋਂ ਰਹਿਤ ਹੈ? ਉੱਕਾ, ਬੀ ਮੱਛੀ, ਸੀ ਹਾਥੀ, ਡੀ ਗਿਆ। ਸੋ ਇਹਦਾ ਸਹੀ ਜਵਾਬ ਹੈ ਓਕਾ। ਇਹ ਇੱਕ ਸਮੁੰਦਰੀ ਜੀਵ ਹੈ ਜਿਸ ਨੂੰ ਅੰਗਰੇਜ਼ੀ 'ਚ ਆਕਟੋਪਸ ਕਹਿੰਦੇ ਆ। ਨੈਕਸਟ ਕੁਐਸਚਨ, ਭਾਰਤ ਦਾ ਸਭ ਤੋਂ ਛੋਟਾ ਰਾਜ ਕਿਹੜਾ ਹੈ? Option A Mizoram, option B Sikkim, option C Goa, option D Manipur. ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਗੋਆ ਸਭ ਤੋਂ ਛੋਟਾ ਰਾਜ ਹੈ। ਕੁਐਸਚਨ ਨੈਕਸਟ, ਮੋਬਾਈਲ ਫੋਨ ਦੀ ਖੋਜ ਕਿਸ ਨੇ ਕੀਤੀ? Martin Cooper, B Graham Bell, C Alexander Fleming, D Thomas Edison. ਸੋ ਇਸ ਦਾ ਸਹੀ ਜਵਾਬ ਹੈ ਮਾਰਟਿਨ ਕੂਪਰ। ਸਭ ਤੋਂ ਤੇਜ਼ ਦੌੜਨ ਵਾਲਾ ਜਾਨਵਰ ਕਿਹੜਾ ਹੈ? ਆਪਸ਼ਨ ਏ ਘੋੜਾ, ਆਪਸ਼ਨ ਬੀ ਚੀਤਾ, ਆਪਸ਼ਨ ਸੀ ਹਿਰਨ, ਆਪਸ਼ਨ ਡੀ ਸ਼ੇਰ। ਸੋ ਇਸ ਦਾ ਸਹੀ ਜਵਾਬ ਹੈ ਚੀਤਾ, ਆਪਸ਼ਨ ਬੀ। ਸੋ ਅਗਲੇ ਕੁਐਸਚਨ ਨਾਲ ਵਧਦੇ ਹਾਂ। ਕਿਸ ਰਾਜ ਨੂੰ ਦੁੱਧ ਦੀ ਰਾਜਧਾਨੀ ਕਿਹਾ ਜਾਂਦਾ ਹੈ? Option A Punjab, option B Uttar Pradesh, option C Gujarat, option D Haryana. ਸੋ ਇਸ ਦਾ ਸਹੀ ਜਵਾਬ ਹੈ ਆਪਸ਼ਨ ਸੀ ਗੁਜਰਾਤ। ਅਗਲਾ ਕੁਐਸਚਨ, ਭਾਰਤ ਵਿੱਚ ਟੈਲੀਵਿਜ਼ਨ ਸੇਵਾ ਕਦੋਂ ਸ਼ੁਰੂ ਹੋਈ ਸੀ? Option A 1947, option B 1959, option C 1969, option D 1975। ਸੋ ਇਸ ਦਾ ਸਹੀ ਜਵਾਬ ਹੈ ਆਪਸ਼ਨ ਬੀ 1959। ਸੂਰਜ ਵਿੱਚ ਸਭ ਤੋਂ ਵੱਧ ਪਾਈ ਜਾਣ ਵਾਲੀ ਗੈਸ ਕਿਹੜੀ ਹੈ? Option A hydrogen, option B oxygen, option C nitrogen, option D carbon. ਸੋ ਇਹਦੇ ਵਿੱਚ ਸਭ ਤੋਂ ਜ਼ਿਆਦਾ ਪਾਉਣ ਵਾਲੀ ਹਾਈਡਰੋਜਨ ਹੈ, ਆਪਸ਼ਨ ਏ। ਨੈਕਸਟ ਕੁਐਸਚਨ, ਭਾਰਤ ਦਾ ਰਾਸ਼ਟਰੀ ਗੀਤ ਕੀ ਹੈ? ਆਪਸ਼ਨ ਏ ਬੰਦੇ ਮਾਤਰਮ, ਬੀ ਜਨ ਗਣ ਮਨ, ਸੀ ਸਾਰੇ ਜਹਾਂ ਸੇ ਅੱਛਾ, ਡੀ ਮੇਰਾ ਮੁਲਕ ਮੇਰਾ ਦੇਸ਼। ਸੋ ਇਸ ਦਾ ਸਹੀ ਜਵਾਬ ਹੈ ਬੰਦੇ ਮਾਤਰਮ, ਆਪਸ਼ਨ ਏ। ਨੈਕਸਟ ਕੁਐਸਚਨ, ਇੰਟਰਨੈਟ ਦੀ ਖੋਜ ਕਿੱਥੇ ਹੋਈ ਸੀ?